ਸਤਿ ਸ੍ਰੀ ਅਕਾਲ ਜੀ, ਨਮਸਕਾਰ ਦੋਸਤੋ। ਬਠਿੰਡਾ ਏਮਜ਼ ਹਸਪਤਾਲ ਦੇ ਮਰੀਜ਼ਾਂ ਦੇ ਲਈ ਇੱਕ ਬਹੁਤ ਵੱਡੀ ਸਹੂਲਤ ਤੇ ਜਾਂ ਕਹਿ ਸਕਦੇ ਹਾਂ ਕਿ ਇੱਕ ਸੌਗਾਤ ਮਿਲੀ ਹੈ ਅੱਜ ਕਿ ਬਠਿੰਡਾ ਦੇ ਕਾਰੋਬਾਰੀ, ਇੰਡਸਟਰੀਅਲਿਸਟ, ਸਮਾਜ ਸੇਵੀ ਸ਼੍ਰੀ ਰਜਿੰਦਰ ਮਿੱਤਲ ਜੀ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੀ ਮਾਤਾ ਸ਼੍ਰੀਮਤੀ ਵੇਦ ਕੁਮਾਰੀ ਮਿੱਤਲ ਜੀ ਦੀ ਇੱਛਾ ਅਨੁਸਾਰ ਅੱਜ ਇੱਕ ਬਹੁਤ ਵੱਡੀ ਜਿਹੜਾ ਹੈਗਾ ਧਰਮਸ਼ਾਲਾ, ਸ਼ੈਲਟਰ ਹੋਮ ਤੇ ਜਾਂ ਕਹਿ ਸਕਦੇ ਹਾਂ ਕਿ ਰਹਿਣ ਬਸੇਰਾ ਬਣਾਇਆ ਗਿਆ ਹੈ। ਉਹਨਾਂ ਦੀ ਮਾਤਾ ਜੀ ਦੀ ਅੰਤਿਮ ਇੱਛਾ ਸੀ ਕਿ ਏਮਜ਼ ਦੇ ਵਿੱਚ ਇੱਕ ਮਰੀਜ਼ਾਂ ਨੂੰ ਜਿਹੜੀ ਹੈਗੀ ਹੈ ਕੋਈ ਨਾ ਕੋਈ ਸਹੂਲਤ ਬਣਾ ਕੇ ਦਿੱਤੀ ਜਾਵੇ। ਸੋ ਉਹਨਾਂ ਦੇ ਜਿਹੜਾ ਹੈਗਾ ਬਚਨਾਂ ਨੂੰ ਪੂਰੇ ਕਰਦੇ ਹੋਏ ਅੱਜ ਮਿੱਤਲ ਪਰਿਵਾਰ ਵੱਲੋਂ ਜਿਹੜਾ ਇਹ ਇੱਕ ਧਰਮਸ਼ਾਲਾ, ਸ਼ੈਲਟਰ ਹੋਮ ਬਣਾ ਕੇ ਦਿੱਤਾ ਗਿਆ ਹੈ। ਜਿਵੇਂ ਇਹ ਡੋਰਮੈਟਰੀ ਹੈ, ਜਿਹਦੇ 'ਚ ਕੋਈ ਵੀ ਮਰੀਜ਼ ਜਾਂ ਉਹਨਾਂ ਨਾਲ ਆਏ ਹੋਏ ਅਟੈਂਡੈਂਟ ਹੁੰਦੇ ਆ ਜਾਂ ਕੋਈ ਡਰਾਈਵਰ ਹੈ ਜਾਂ ਕੋਈ ਹੋਰ ਪਰਿਵਾਰਕ ਮੈਂਬਰ ਹੈ, ਤਾਂ ਉਹ ਇੱਥੇ ਰਹਿ ਸਕਦੇ ਆ। ਇੱਕ ਕਮਰੇ ਦੇ ਵਿੱਚ ਤਕਰੀਬਨ 50 ਤੋਂ ਵੱਧ ਬੈੱਡ ਲੱਗੇ ਹੋਏ ਆ। ਉਹਨਾਂ ਦੇ ਲਈ ਜਿਹੜਾ ਹੈਗਾ ਇੱਥੇ ਇਹ ਸਹੂਲਤ ਦਿੱਤੀ ਗਈ ਹੈ। ਇਹ ਜੈਂਟਸ ਹੈਗਾ ਤੇ ਇੱਧਰ ਇਹ ਸੇਮ ਜਿਹੜਾ ਹੈਗਾ ਲੇਡੀਜ਼ ਵੀ ਬਣਾ ਕੇ ਦਿੱਤਾ ਗਿਆ ਹੈਗਾ। ਤੇ ਉਸ ਤੋਂ ਬਾਅਦ ਇਹ ਕਾਨਫਰੰਸ ਹਾਲ, ਰੈਸਟੋਰੈਂਟ ਉਹ ਬਣਾਏ ਹੋਏ ਨੇ ਤੇ ਉਸ ਤੋਂ ਬਾਅਦ ਜਿਹੜੇ ਕਮਰੇ ਬਣਾ ਕੇ ਦਿੱਤੇ ਗਏ ਨੇ। ਇਹ ਟੋਟਲ ਤਿੰਨ ਫਲੋਰ ਹੈ। ਤਿੰਨਾਂ ਫਲੋਰਾਂ ਦੇ ਉੱਤੇ ਥੱਲੇ, ਸਭ ਤੋਂ ਥੱਲੇ ਫਲੋਰ ਦੇ ਉੱਤੇ ਤਾਂ ਲੰਗਰ ਹਾਲ ਤੇ ਰਿਸੈਪਸ਼ਨ ਵਗੈਰਾ ਹੈਗੀ ਹੈ, ਰੈਸਟੋਰੈਂਟ ਆ, ਤੇ ਉੱਪਰਲੇ ਫਲੋਰ ਤੇ ਦੋ ਦੇ ਉੱਤੇ ਜਿਵੇਂ ਇਹ ਕਮਰੇ ਬਣਾ ਕੇ ਦਿੱਤੇ ਆ। ਕੋਈ ਮਰੀਜ਼ ਆ ਜਿਹਨੂੰ 2 ਦਿਨ ਜਾਂ 3 ਦਿਨ ਰਹਿਣਾ ਪੈ ਗਿਆ ਜਾਂ ਲੰਮਾ ਸਮਾਂ ਰਹਿਣਾ ਪੈ ਗਿਆ, ਤਾਂ ਕਈ ਵਾਰੀ ਉਹਨੂੰ ਐਮਰਜੈਂਸੀ 'ਚ ਡਾਕਟਰ ਦੇ ਜਾਣਾ ਪੈ ਗਿਆ, ਤਾਂ ਉਹ ਇੱਥੇ ਰਹਿ ਸਕਦਾ। ਅਟੈਚ ਬਾਥਰੂਮ ਹੈ ਬਣਿਆ ਹੋਇਆ, ਨਾਲ ਜਿਹੜੀ ਹੈਗੀ ਹੈ ਕਿਚਨ ਦੀ ਸਪੇਸ ਦਿੱਤੀ ਹੋਈ ਹੈ। ਇੱਥੇ ਕਿਚਨ ਦੀ ਸਪੇਸ ਹੈ ਤੇ ਵੀ ਆਪਦਾ ਖਾਣਾ ਪਾਣੀ ਆਪ ਬਣਾ ਸਕਦਾ। ਤਾਂ ਇਹ ਕਈ ਰੂਮ ਪਹਿਲੇ ਫਲੋਰ ਤੇ, ਕਈ ਦੂਜੇ ਫਲੋਰ ਤੇ ਹੈ। ਤੇ ਜਿਵੇਂ ਤਿੰਨ ਬੈੱਡ ਵਾਲਾ ਵੀ ਬਣਾ ਕੇ ਦਿੱਤਾ, ਕਿਉਂਕਿ ਕਈ ਵਾਰੀ ਅਟੈਂਡੈਂਟ ਹੁੰਦਾ ਜਾਂ ਪਰਿਵਾਰ ਦੇ ਦੋ ਮੈਂਬਰ ਨਾਲ ਆ, ਉਹ ਰਹਿ ਸਕਦੇ ਆ। ਤਾਂ ਜਿਹੜੇ ਮਰੀਜ਼ ਇੱਥੇ ਲੰਮਾ ਸਮਾਂ ਰਹਿਣਾ ਪੈਂਦਾ, ਜਿਨ੍ਹਾਂ ਨੂੰ ਕੋਈ ਕੀਮੋ ਜਾਂ ਕੋਈ ਸਰਜਰੀ ਹੈ ਜਾਂ ਕੋਈ ਹਾਰਟ ਦੀ ਦਿੱਕਤ ਹੈ ਜਾਂ ਕੋਈ ਬ੍ਰੇਨ ਦੀ ਦਿੱਕਤ ਹੈ, ਤਾਂ ਉਹਨਾਂ ਨੂੰ ਏਮਜ਼ ਦੇ ਵਿੱਚ ਇਲਾਜ ਤਾਂ ਮਿਲ ਜਾਂਦਾ ਸੀ, ਪਰ ਰਹਿਣਾ ਔਖਾ ਸੀ। ਵੈਸੇ ਤਾਂ ਇੱਥੇ ਲੰਗਰ 24 ਘੰਟੇ ਚੱਲਦਾ ਬਾਬਾ ਜੀ ਦਾ, ਉਹਨਾਂ ਨੇ ਵੀ ਰਹਿਣ ਬਸੇਰਾ ਬਣਾਇਆ ਹੋਇਆ। ਤੇ ਪਰ ਕਈ ਵਾਰੀ ਕੋਈ ਹੋਰ ਸਹੂਲਤ ਲੋਕਾਂ ਨੂੰ ਥੋੜ੍ਹੀ ਜਿਹੀ ਪੈਸੇ ਦੇ ਕੇ ਵੱਧ ਸਹੂਲਤ ਮਿਲਦੀ ਹੈ, ਤਾਂ ਲੋਕ ਉਹ ਲੈਣਾ ਪਸੰਦ ਕਰਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਕੋਈ ਮਰੀਜ਼ ਹੈ ਜਿਹੜਾ ਉਹ ਇੱਥੇ ਆਉਂਦਾ ਹੈ, ਅਟੈਂਡੈਂਟ ਉਹਦੇ ਨਾਲ ਹੈ, ਤਾਂ ਉਹ ਆਪਦੀ ਬੁਕਿੰਗ ਕਰਾ ਕੇ ਇੱਥੇ ਰਹਿ ਸਕੇ। ਤੇ ਇੱਥੇ ਪਰ ਪਲੇਟ ਜਿਹੜਾ ਹੈਗਾ ਉਹ ਭੋਜਨ ਵੀ ਅੰਦਰ ਉਪਲਬਧ ਹੋਵੇਗਾ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਮਿਹਰਬਾਨੀ।